ਦੋਸਤੋ, ਸਾਡੇ ਭਾਰਤ ਦੇ ਅੰਦਰੋਂ ਆਏ ਦਿਨ ਹੈਰਾਨੀਜਨਕ ਤੇ ਰਹੱਸਮਈ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਹੁਣ ਇੱਕ ਹੋਰ ਸਨਸਨੀਖੇਜ਼ ਘਟਨਾ ਸਾਹਮਣੇ ਆਈ ਆ ਕਿ 14 ਏਕੜ ਜ਼ਮੀਨ ਦੇ ਅੰਦਰ ਇੱਕ ਮਹਿਲਨੁਮਾ ਘਰ ਬਣਿਆ ਹੋਇਆ ਸੀ, ਜਿਹਦੇ ਵਿੱਚ ਪਿਛਲੇ 20 ਸਾਲਾਂ ਤੋਂ ਕੋਈ ਨਹੀਂ ਰਹਿ ਰਿਹਾ ਸੀ। ਪਰ ਹੁਣ ਜਦੋਂ ਪੁਲਿਸ ਨੇ ਉਸ ਘਰ ਦੇ ਅੰਦਰ ਜਾ ਕੇ ਦੇਖਿਆ ਤਾਂ ਪਤਾ ਲੱਗਾ ਕਿ ਉਸ ਘਰ ਦੇ ਅੰਦਰ ਇੱਕ ਟੁੱਟਾ ਹੋਇਆ ਫਰਿੱਜ ਪਿਆ ਤੇ ਟੁੱਟੇ ਹੋਏ ਫਰਿੱਜ ਦੇ ਵਿੱਚ ਮਨੁੱਖੀ ਖੋਪੜੀਆਂ ਤੇ ਪਿੰਜਰ ਮਿਲੇ ਨੇ, ਜਿਹਦੇ ਤੋਂ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਆ। ਲੋਕ ਹੈਰਾਨ ਪਰੇਸ਼ਾਨ ਨੇ ਕਿ ਆਖਰ ਇਹ ਕੀ ਮਾਮਲਾ ਏ। ਇਹ ਘਟਨਾ ਉਦੋਂ ਵਾਪਰੀ ਜਦੋਂ ਇੰਦਰਾ ਧਰਮਰਾਜਨ ਨਾਂ ਦੇ ਇੱਕ ਵਿਅਕਤੀ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਕਿ ਜਿਹੜਾ ਇਹ ਮਹਿਲ ਖਾਲੀ ਪਿਆ ਏ ਪਿਛਲੇ 20 ਸਾਲਾਂ ਤੋਂ, ਸਾਨੂੰ ਲੱਗਦਾ ਇੱਥੇ ਕੁਝ ਗਲਤ ਕਿਸਮ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ, ਸਮਾਜ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਨੇ, ਜਿਹਦੇ ਕਰਕੇ ਪੁਲਿਸ ਨੇ ਇਸ ਮਾਮਲੇ ਨੂੰ ਸੀਰੀਅਸ ਲਿਆ। ਪੁਲਿਸ ਨੇ ਉਸ ਘਰ ਦੇ ਅੰਦਰ, ਜਿੱਥੇ ਕਦੇ ਕੋਈ ਵੀ ਨਹੀਂ ਗਿਆ ਸੀ ਪਿਛਲੇ 20 ਸਾਲਾਂ ਤੋਂ, ਉੱਥੇ ਜਾ ਕੇ ਦੇਖਿਆ ਤਾਂ ਉੱਥੇ ਇੱਕ ਫਰਿੱਜ ਵਿੱਚ ਮਨੁੱਖੀ ਖੋਪੜੀਆਂ ਤੇ ਜਿਹੜਾ ਪਿੰਜਰ ਮਿਲਿਆ, ਜਿਹਦੇ ਤੋਂ ਪੁਲਿਸ ਜਾਂਚ ਵਿੱਚ ਜੁਟ ਗਈ ਆ ਕਿ ਆਖਰ ਇਹ ਜਿਹੜੇ ਪਿੰਜਰ ਨੇ ਇਹ ਕਿਹਦੇ ਨੇ, ਇਹ ਖੋਪੜੀਆਂ ਕਿਹਦੇ ਨੇ, ਕਿੱਥੋਂ ਆਈਆਂ। ਉੱਥੇ ਮਿਲੇ ਕੁਝ ਨਿਸ਼ਾਨਾਂ ਤੋਂ ਇਹ ਪਤਾ ਲੱਗ ਰਿਹਾ ਕਿ ਸ਼ਾਇਦ ਜਿਹੜੀਆਂ ਇਹ ਖੋਪੜੀਆਂ ਨੇ ਕੁਝ ਔਰਤਾਂ ਦੀਆਂ ਨੇ। ਤਾਂ ਪੁਲਿਸ ਨੇ ਹੁਣ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਆਖਰ ਇਸ ਘਰ ਦਾ ਮਾਲਕ ਕੌਣ ਆ। ਤਾਂ ਹੁਣ ਪਤਾ ਲੱਗਾ ਕਿ ਇਸ ਘਰ ਦਾ ਮਾਲਕ ਇੱਕ ਡਾਕਟਰ ਆ। ਤਾਂ ਪੁਲਿਸ ਇਸ ਜਿਹੜਾ ਡਾਕਟਰ ਆ ਉਹਦੇ ਤੋਂ, ਉਹਨਾਂ ਦੇ ਪਰਿਵਾਰ ਤੋਂ ਪੁੱਛਗਿੱਛ ਕਰ ਰਹੀ ਆ ਕਿ ਆਖਰ ਇਹ ਜਿਹੜੀਆਂ ਖੋਪੜੀਆਂ ਨੇ ਉਹ ਕਿੱਥੋਂ ਆਈਆਂ, ਕੀ ਇਹ ਕਿਸੇ ਸਿਖਲਾਈ ਨਾਲ ਸੰਬੰਧਿਤ ਆ, ਕਿਉਂਕਿ ਉਹ ਡਾਕਟਰ ਦਾ ਘਰ ਆ, ਕੀ ਲੋਕਾਂ ਨੂੰ, ਜਿਹੜੇ ਸਟੂਡੈਂਟ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਸਿੱਖਿਆ ਦੇਣ ਦੇ ਲਈ ਇਹਨਾਂ ਦਾ ਇਸਤੇਮਾਲ ਹੋ ਰਿਹਾ ਸੀ ਜਾਂ ਇਹਦੇ ਪਿੱਛੇ ਕੋਈ ਹੋਰ ਕਹਾਣੀ ਆ, ਕੋਈ ਹੋਰ ਮਰਡਰ ਦੀ ਕਹਾਣੀ ਆ, ਕੀ ਪੂਰਾ ਮਾਮਲਾ ਏ, ਇਹਦੇ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਉਧਰੋਂ ਫੋਰੈਂਸਿਕ ਟੀਮ ਜਿਹੜਾ ਇਹਦੀ ਜਾਂਚ ਕਰ ਰਹੀ ਆ ਕਿ ਇਹ ਖੋਪੜੀਆਂ ਆਖਰ ਕਿੰਨੀਆਂ ਪੁਰਾਣੀਆਂ ਨੇ, ਇਹ ਕਿਹਦੀਆਂ ਨੇ, ਔਰਤਾਂ ਦੀਆਂ ਨੇ ਕਿ ਮਰਦਾਂ ਦੀਆਂ ਨੇ ਜਾਂ ਬੱਚਿਆਂ ਦੀਆਂ ਨੇ। ਉਹ ਲਗਾਤਾਰ ਇਸ ਮਾਮਲੇ ਤੇ ਇਨਵੈਸਟੀਗੇਸ਼ਨ ਕਰ ਰਹੇ ਨੇ। ਪਰ ਬੇਹੱਦ ਸਨਸਨੀਖੇਜ਼ ਮਾਮਲਾ ਇਹ ਕਿ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਜਾ ਕੇ ਪਤਾ ਲੱਗਾ ਕਿ ਇਸ ਘਰ ਦੇ ਫਰਿੱਜ ਦੇ ਅੰਦਰ ਇਹ ਖੋਪੜੀਆਂ ਪਈਆਂ ਹੋਈਆਂ ਨੇ। ਹੋ ਸਕਦਾ ਇਹ ਕੋਈ ਮਰਡਰ ਦਾ ਕੇਸ ਹੋਵੇ, ਕਿਉਂਕਿ ਪੁਲਿਸ ਇਹ ਕਹਿ ਰਹੀ ਹੈ ਕਿ ਹੋ ਸਕਦਾ ਇਹਦੇ ਪਿੱਛੇ ਕੋਈ ਕਿਸੇ ਦੇ ਕਤਲ ਦਾ ਮਾਮਲਾ ਹੋਵੇ, ਕਿਸੇ ਦਾ ਕਤਲ ਕੀਤਾ ਗਿਆ ਹੋਵੇ ਜਾਂ ਫਿਰ ਇਹ ਸਿੱਖਿਆ ਨਾਲ ਸੰਬੰਧਿਤ ਹੋਵੇ। ਫਿਲਹਾਲ ਇਸ ਮਾਮਲੇ ਤੇ ਪੂਰੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਨਹੀਂ ਆਈ ਆ। ਪਰ ਜਦੋਂ ਦੀ ਇਹ ਘਟਨਾ ਕੇਰਲਾ ਦੇ ਕੋਚੀ 'ਚ ਵਾਪਰੀ ਇਹ ਘਟਨਾ, ਤੇ ਜਦੋਂ ਦੀ ਇਹ ਘਟਨਾ ਉੱਥੇ ਵਾਪਰੀ ਆ ਕੋਚੀ ਦੇ ਵਿੱਚ, ਲੋਕਾਂ ਨੂੰ ਪਤਾ ਲੱਗਾ ਤਾਂ ਇਲਾਕੇ ਵਿੱਚ ਸਨਸਨੀ ਫੈਲ ਗਈ ਆ, ਕਿਉਂਕਿ ਲੋਕ ਤਾਂ ਪਹਿਲਾਂ ਹੀ ਆਸ-ਪਾਸ ਦੇ ਇਹ ਅਨੁਮਾਨ ਲਗਾ ਰਹੇ ਸੀ ਕਿ ਜਿਹੜਾ ਇਹ ਘਰ ਆ, ਬੰਗਲਾ ਏ, ਇਹਦੇ ਵਿੱਚ ਕੁਝ ਮਤਲਬ ਸਮਾਜ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਨੇ। ਇਸੇ ਕਰਕੇ ਹੀ ਜਿਹੜਾ ਇੰਦਰਾ ਧਰਮਰਾਜਨ ਆ, ਉਹਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਸੀ ਤੇ ਉਹਦੇ ਬਾਅਦ ਇਹ ਖੁਲਾਸਾ ਹੋਇਆ।